ਜਿੰਨੇ ਵੀ ਇੱਥੇ ਉਪਸਥਿਤ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਦੇ ਨਾਲ ਪਾਇਲਟ ਜੀ ਦਾ ਵੀ, ਸਤਿਕਾਰਯੋਗ ਉਹਨਾਂ ਦੀ ਪੂਰੀ ਟੀਮ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਚਲੋ, ਸਾਨੂੰ ਯਾਦ ਕਰਦੇ ਨੇ, ਖੁਸ਼ੀ ਦੀ ਗੱਲ ਹੈ। ਸੋ ਅੱਜ ਮੁਹੰਮਦ ਰਫੀ ਜੀ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਆਏ, ਅੱਗੇ ਵੀ ਕਾਫੀ ਪ੍ਰੋਗਰਾਮ ਹੋਏ ਨੇ, ਅੱਜ ਇੱਕ ਹੋਰ ਵੀ ਸੀ। ਤੋ ਮੁਹੰਮਦ ਰਫੀ ਜੀ ਨੇ ਆਪਣੇ ਜਿਹੜੇ ਹਿੰਦੁਸਤਾਨ ਵਾਸਤੇ ਜਿਹੜਾ ਚਾਹੇ ਗਾਇਕਾਰੀ ਨਾਲ ਹੀ ਹਿੰਦੁਸਤਾਨ ਦਾ ਨਾਂ ਜਿਹੜਾ ਵਰਲਡ 'ਚ ਦਿੱਤਾ ਹੈ, ਸੋ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸਾਡੇ ਵਿਨੇ ਕੁਮਾਰ ਜੀ ਵੀ ਇੱਥੇ ਉਪਸਥਿਤ ਨੇ, ਹੋਰ ਵੀ ਕਲਾਕਾਰ ਸਾਰੇ ਜਿਨ੍ਹਾਂ ਦੇ ਨਾਂ ਆਪਾਂ ਨੂੰ ਇੱਕ ਵਾਰੀ ਵਾਰੀ ਸਿਰ ਲੈਣਾ ਥੋੜ੍ਹਾ ਮੁਸ਼ਕਲ ਹੋਏਗਾ। ਚਲੋ ਆਪਾਂ ਇਕੱਠੇ ਗਰੁੱਪ ਨੂੰ ਹੀ ਧੰਨਵਾਦ ਕਰਦੇ ਹਾਂ ਵੀ ਜਿਹੜੇ ਕਿ ਉਹਨਾਂ ਦੇ ਨਾਂ ਨੂੰ ਹਮੇਸ਼ਾ ਵਾਸਤੇ ਯਾਦ ਰੱਖਿਆ, ਤਾਜ਼ਾ ਕਰਦੇ ਨੇ, ਤਾਂ ਕਿ ਸਾਡੇ ਵਿੱਚ ਕੋਈ ਵੀ ਹੋਣਹਾਰ ਵਿਅਕਤੀ ਜਿਹਨੇ ਵੀ ਸ਼ਹਿਰ ਦੇ ਵਿੱਚ ਅੱਛੇ ਅੱਛੇ ਕੰਮ ਦਿੱਤੇ ਨੇ ਸਾਨੂੰ ਪੂਰੇ ਹਿੰਦੁਸਤਾਨ 'ਚ, ਅੱਜ ਉਹਨਾਂ ਦਾ ਨਾਂ ਹੈਗਾ, ਪਰ ਸਾਨੂੰ ਜ਼ਰੂਰ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਨਾਂ ਨੂੰ ਤਾਜ਼ਾ ਕਰਨਾ ਚਾਹੀਦਾ ਹੈ। ਤੇ ਸੋ ਸਾਡੇ ਵਿੱਚ ਜਸਪਾਲ ਸਿੰਘ ਜੀ ਹਮੇਸ਼ਾ ਹੀ, ਜਿੰਨੇ ਵੀ ਸਾਡੇ ਵਿੱਚ ਕਲਾਕਾਰ ਹੋਏ ਨੇ, ਚਾਹੇ ਅੰਮ੍ਰਿਤਸਰ ਦੇ ਨੇ, ਚਾਹੇ ਬੰਬੇ ਦੇ ਨੇ, ਜਿੱਥੇ ਵੀ ਹਿੰਦੁਸਤਾਨ ਦੇ ਨੇ, ਤੇ ਸੋ ਇਹਨਾਂ ਦਾ ਮੈਂ ਬਹੁਤ ਬਹੁਤ ਆਪਣੇ ਤਹਿ ਦਿਲੋਂ ਸਤਿਕਾਰ ਸਾਰੀ ਕਮੇਟੀ ਦਾ ਔਰ ਜਿੰਨੇ ਵੀ ਸ਼ਹਿਰ ਦੇ, ਜਿੰਨੇ ਵੀ ਜਾਂ ਹਿੰਦੁਸਤਾਨ ਦੇ ਜਿਨ੍ਹਾਂ ਨੇ ਸਾਡੇ ਦੇਸ਼ ਦਾ ਨਾਂ ਚਾਹੇ MDH ਤੋਂ ਹੀ ਨਾਂ ਬਣਾ ਦਿੱਤਾ ਹੈ, ਪਰ ਬਣਾਇਆ ਹੈ, ਤਾਂ ਅਸੀਂ ਸਾਰੇ ਰਲ ਮਿਲ ਕੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੰਨਾ ਕਹਿੰਦਾ ਹੋਇਆ ਆਪਣੀ ਬਾਣੀ ਨੂੰ ਇੱਥੇ ਵਿਰਾਮ ਦਾਂਗਾ। ਧੰਨਵਾਦ ਜੀ।
शुक्रिया। एक गीत सुन के जाना। कमाल क्या है, नजर में बिजली, अदा में शोले, जनाबे आली मैं सदके जावां। जरा पलट के इधर तो देखो, जरा पलट के इधर तो देखो, ओ गुस्से वाली मैं सदके जावां। गुरूर तेरा मैं तोड़ दूंगा, ये नाज़ तेरा नहीं सहूंगा। गुरूर तेरा मैं तोड़ दूंगा, ये नाज़ तेरा नहीं सहूंगा। जो प्यार से तू ये जान मांगे, कसम खुदा की मैं जान दूंगा।
नजर में बिजली, अदा में शोले, जनाबे आली मैं सदके जावां, जरा पलट के इधर तो देखो, हाँ, जरा पलट के इधर तो देखो, ओ गुस्से वाली मैं सदके जावां। शुक्रिया, thank you, thank you, thank you, ਮਿਹਰਬਾਨੀ। ਗੁਰਮੀਤ ਜੀ ਆਪਣਾ ਗੀਤ ਲੈ ਕੇ ਆਉਣਗੇ, ਗੁਰਮੀਤ ਜੀ।